ਅਰੁਣ ਪਹਿਲਵਾਨ ਦਿੱਲੀ। ਲਓ ਗੱਲਾਂ ਟਿਕਾਣੇ ਲੱਗਣਗੀਆਂ।
ਹੈਲੋ
ਹਾਂਜੀ
ਭਾਈ ਧੀਮਾਨ ਜੀ, ਇੱਕ ਵਾਰੀ ਬੇਨਤੀ ਕਰੋ ਵੀ ਸਟੇਜ ਦੇ ਅੱਗੋਂ ਥੱਲੇ ਆਦਾ ਬੈਠ ਜਾਣਾ, ਉੱਪਰ ਸਟੇਜ ਤੇ ਕੁਝ ਨਹੀਂ ਦਿਖ ਰਿਹਾ।
ਸੁਖਵਿੰਦਰ ਬਾਈ, ਮੈਂ ਤਾਂ ਪੰਦਰਾਂ ਵੀਹ ਵਾਰ ਬੋਲਤਾ,
ਐਸਓ ਐਸਐਚਓ ਸਾਹਿਬ ਬੈਠੇ ਆ, ਥੋੜਾ ਪਿੱਛੇ ਆ ਜਾਓ, ਪਿੱਛੇ ਜੰਗਲੇ ਕੋਲ ਆ ਜਾਓ, ਤੁਹਾਨੂੰ ਵੀ ਕੁਸ਼ਤੀ ਦਿਖੇਗੀ, ਉੱਪਰ ਵਾਲੇ ਨੂੰ ਵੀ ਦਿਖੇਗੀ।
ਪਤਾ ਨਹੀਂ ਇਹਨਾਂ ਨੂੰ ਨਹੀਂ ਸਮਝ ਆਉਂਦਾ ਭਰਾਵਾਂ ਨੂੰ।
ਆ ਜਾਓ, ਆ ਜਾਓ ਵੀਰ।
ਮੈਂ ਉਹੀ ਚੀਜ਼ ਕਹਿੰਦਾ ਵੀ ਭਰਾਵਾਂ ਨੇ ਬੈਰੀਗੇਟ ਲਵਾਏ ਸੀ
ਅਮਰਜੀਤ, ਅਮਰਜੀਤ ਆ ਜਾਓ ਬਾਈ।
ਤੇ ਤੁਹਾਡੇ ਪਿਆਰ ਕਰਕੇ ਸਿਰਫ ਰੱਸੀ ਲਾਈ ਸੀ ਵੀ ਵੀਰ ਬਹੁਤ ਸੂਝਵਾਨ ਸਾਡੀ ਸੰਗਤ ਹੈ ਇਲਾਕੇ ਦੀ,
ਆ ਜੰਗਲੇ ਬਾ ਆ ਜਾਓ, ਜੰਗਲੇ ਬਾ, ਜੰਗਲੇ ਬਾ ਆ ਜਾਓ ਜਾਂ ਬੈਠ ਜਾਓ ਜੰਗਲੇ ਬਾ।
ਪਰ ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦਾ ਬਾਈ। ਉਹ ਦੇਖੋ ਉਧਰ ਵੀ ਸੰਗਤ ਦੇਖ ਰਹੀ ਕੁਸ਼ਤੀ, ਇੱਧਰ ਵੀ ਦੇਖ ਰਹੀ, ਇੱਧਰ ਵੀ, ਪਰ ਇੱਥੇ ਕੀ ਹੈ?
ਦੇਖੋ ਸਾਡੇ ਮਹਿਮਾਨ ਆਏ ਆ।
ਇੱਥੇ ਕਿਤੇ ਗੁੜ ਤਾਂ ਨਹੀਂ ਪਿਆ, ਮੱਖੀਆਂ ਜਿਹੜੀਆਂ ਗੁੜ ਤੇ ਆਉਂਦੀਆਂ ਨੇ। ਦਈਏ ਧਿਆਨ ਯਾਰ ਪਲੀਜ਼। ਸਾਰੇ ਭਰਾਵਾਂ ਦਾ ਧੰਨਵਾਦ ਹੈ। ਉਧਰ ਤੇਜਵੀਰ ਤੇ ਨਾਲ ਰਘੂ ਸੈਣੀ, ਰਘੂ, ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਹਾਂਜੀ ਹਾਂਜੀ
ਔਰ ਜਿੰਨੇ ਵੀ ਵੀਰ ਪੁੱਜਦੇ ਜਾ ਰਹੇ ਆ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਆਪਾਂ ਵਿਸ਼ੇਸ਼ ਤੌਰ ਤੇ। ਲਓ ਹੁਣ ਲਿਸਟ ਆਈ ਹੈ, ਰਿੰਕੂ ਕਹਿੰਦਾ ਹੁਣ ਗੱਲਾਂ ਟਿਕਾਣੇ ਲੱਗਣੀਆਂ ਨੇ।
ਚੰਨੀ
ਹਾਂਜੀ ਗਦਾਰੇ ਬਾਈ,
ਇੱਕ ਸਾਡਾ ਮੁੰਡਾ ਯਾਰ ਗਾਇਕ,
ਇਹ ਦੋਨੋਂ ਝੰਡੀਆਂ ਜਿਹੜੀਆਂ ਸੇਮ ਬਜਟ ਦੀਆਂ ਨੇ। ਆਹ ਕੁਸ਼ਤੀ ਤੋਂ ਬਾਅਦ ਆਪਾਂ ਸਿਕੰਦਰ ਸ਼ੇਖ ਤੇ ਨਾਲ ਨਿਸ਼ਾਂਤ ਦਿੱਲੀ ਦਰਮਿਆਨ ਕੁਸ਼ਤੀ ਹੋਣੀ ਹੈ। ਲੈ ਵੀ ਸਿਕੰਦਰ ਸ਼ੇਖ ਤੂੰ ਵੀ ਤਿਆਰ ਹੋ ਕੇ ਆ ਜਾ ਜਲਦੀ ਦੇ ਕੇ। ਉਧਰ ਧਰਮਿੰਦਰ ਬਾਈ ਆਇਆ ਹੋਇਆ ਹੈ ਮੁੱਲਾ ਪ੍ਰਿਆ, ਬਾਪੂ ਸ਼ੇਰ ਸਿੰਘ ਜੀ ਦੇ ਪਲਕਤੇ ਜ਼ਿਕਰ ਸਾਡੇ ਦਰਮਿਆਨ ਨੇ।
ਇਹਨੂੰ ਬਾਅਦੋਂ ਬੋਲੀ, ਸਾਡਾ ਮੁੰਡਾ ਗੀਤਕਾਰ ਹੈ, ਗਾਣੇ ਲਿਖਦਾ।
ਗਾਣਾ ਕਰਵਾ ਦਈਏ ਫਿਰ। ਲੈ ਵੀ ਵੀਰ ਆ ਜਾ ਫਿਰ, ਸਪੋਰਟਸ ਦੇ ਲਈ ਗਾਣਾ ਗਾ ਦਈਏ ਫਿਰ ਆਪਾਂ। ਆ ਭਰਾ ਨੂੰ ਦੋ, ਸੁਖਵਿੰਦਰ ਸਿੰਘ ਜੀ ਮਾਈਕ ਦੇ ਦਿਓ ਆਪਣਾ। ਬਹੁਤ ਬਹੁਤ ਧੰਨਵਾਦ ਹੈ।
ਆ ਬੋਲਣਾ ਨਹੀਂ ਹੈ ਬਾਈ ਵਿੱਚ ਕਿਸੇ ਕਮੈਂਟੇਟਰ ਨੂੰ ਬੇਨਤੀ ਹੈ ਜੀ। ਪਿੰਡ ਦਾ ਮੁੰਡਾ ਹੈ ਸੁਖਵਿੰਦਰ ਸੁਖੀ, ਤੇ ਗੀਤਕਾਰ ਵੀ ਹੈ, ਲਿਖਦਾ ਵੀ ਹੈ ਤੇ ਗਾਉਂਦਾ ਵੀ ਹੈ। ਉਹਨਾਂ ਦਾ ਸਿਰਫ ਇੱਕ ਮਿੰਟ ਲੈਣਾ।
ਹੈਲੋ। ਹੋ ਯਾਰ ਜੋੜਾ ਦਸ ਵੈਰ ਸੌ ਜੁੜਦੇ, ਸੌ ਜੁੜਦੇ। ਹੋ ਖਰਿਆਂ ਚੋਂ ਖਰੇ ਜਿਹੜੇ ਉਹ ਜੁੜਦੇ, ਉਹ ਜੁੜਦੇ। ਹੋ ਕਦੋਂ ਕਿਹਦੇ ਪਿੱਛੇ ਲੜੇ ਕੋਕੇ ਕਿੱਥੇ ਕਿੱਥੇ ਜੜੇ ਤੇਰਾ ਜਾਣਦਾ ਏ ਸ਼ਹਿਰ ਗੋਰੀਏ। ਹੋ ਕੱਲੇ ਯਾਰ ਨੀ ਕਮਾਏ ਜੱਟ ਨੇ, ਕਮਾਏ ਨਾਲ ਵੈਰ ਗੋਰੀਏ। ਹੋ ਕੱਲੇ ਯਾਰ ਨੀ ਕਮਾਏ ਜੱਟ ਨੇ, ਕਮਾਏ ਨਾਲ ਵੈਰ ਗੋਰੀਏ।
ਬਾਜ ਤਾੜੀ ਮਾਰ ਗਿਆ ਬਾਈ। ਤੇ ਇੱਕ ਮੈਂ ਬੇਨਤੀ ਕਰਾਂਗਾ, ਸਾਡੇ ਜਿਹੜੇ ਲੰਗਰ ਦੀ ਸੇਵਾ ਵਾਲੇ ਹੈ, ਪਵਿੱਤਰ ਸਿੰਘ ਜੀ ਰਣੀਆਂ, ਰਣਜੀਤ ਰਣੀਆਂ ਸੈਣੀ ਜੀ, ਜਿਹੜੇ ਲੰਗਰ ਦੀ ਹਰ ਸਾਲ ਸੇਵਾ ਕਰਦੇ ਆ, ਟਰੈਕਟਰ ਦੀ ਵਾਹ ਵਾਹੀ ਦੀ ਸੇਵਾ ਕਰਦੇ ਆ, ਤੇ ਨਾਲ ਹੀ ਸਾਡੇ ਆਟਾ ਚੱਕੀ ਵਾਲੇ ਜੱਗਾ ਸਿੰਘ ਦੇ ਬੇਟੇ, ਜਿਹੜੇ ਕਿ ਹਰ ਸਾਲ ਆਟੇ ਦੀ ਸੇਵਾ ਲੰਗਰ ਦੇ ਵਿੱਚ ਕਰਦੇ ਆ, ਉਹਨਾਂ ਦਾ ਬਹੁਤ ਧੰਨਵਾਦ, ਉਹਨਾਂ ਦੇ ਬਹੁਤ ਧੰਨਵਾਦ ਜੀ ਜੱਗਾ ਵੀਰ।
ਕਿਆ ਬਾਤ ਹੈ। ਉਧਰ ਜਹਾਜ਼ ਜੱਟਾਂ ਦੇ Song ਆ ਰਿਹਾ ਇਸੇ ਭਰਾ ਦਾ, ਵੱਡੀ ਮੁਬਾਰਕਾਂ ਨੇ, ਗੁੱਡ ਵਿਸ਼ੇਸ ਨੇ। ਹਾਂਜੀ ਪਾਣੀ ਬਾਈ ਜੀ, ਰਿੰਕੂ ਬਾਈ ਵੇਟਰ ਵੀਰਾਂ ਨੂੰ ਕਿਹੋ ਜਰਾ, ਰੈਫਰੀ ਵੀਰਾਂ ਨੂੰ ਪਾਣੀ ਪਿਲਾ ਦੇਵੇਗਾ ਭਰਾ। ਬਾਈ ਬਹਿ ਜਾਓ ਹੁਣ ਸਾਰੇ ਵੀਰ। ਆਓ ਜੀ ਸਿਕੰਦਰ ਸ਼ੇਖ ਦੇ ਨਾਲ ਨਿਸ਼ਾਨ ਦਿੱਲੀ ਅਗਲੀ ਕੁਸ਼ਤੀ ਲਈ ਤਿਆਰ ਰਹਿਣ। ਇਧਰ ਅਵਤਾਰ ਸਿੰਘ ਜੀ ਮੰਗਾ, ਜੋ ਕਿ ਅਗਲੇ ਸਾਲ ਦੀ ਇੱਕ ਨੰਬਰ ਦੀ ਝੰਡੀ ਹੋਣੀ ਹੈ, ਇੱਕ ਲੱਖ ਗਿਆਰਾਂ ਹਜ਼ਾਰ ਰੁਪਇਆ ਸਾਡੇ ਵੀਰ ਅਵਤਾਰ ਸਿੰਘ ਜੀ ਮੰਗੇ ਵੱਲੋਂ ਹੋਵੇਗਾ। ਉਧਰ ਜਸਵਿੰਦਰ ਸਿੰਘ ਸੈਣੀ ਸਾਡਾ ਵੀਰ ਪੰਜਾਬ ਪੁਲਿਸ ਲੱਡੂ ਮਾਜਰੇ ਵਾਲਾ ਭਰਾ, ਉਹ ਵੀ ਲਾਈਵ ਜੁੜਿਆ ਹੋਇਆ, ਭਰਾ ਦਾ ਵੀ ਧੰਨਵਾਦ ਕਰਦੇ ਹਾਂ। ਔਰ ਨਾਲ ਕ੍ਰਿਸ਼ਨ ਬਾਈ ਇੱਕੀ ਹਜ਼ਾਰ ਰੁਪਏ ਸਾਡੇ ਭਰਾ ਨੇ ਅਗਲੇ ਸਾਲ ਲਈ ਵੱਡਾ ਐਲਾਨ ਕਰ ਦਿੱਤਾ ਹੈ। ਔਰ ਨਾਲ ਹਰਭਜਨ ਸਿੰਘ ਜੀ ਉਹਨਾਂ ਦੇ ਵੱਲੋਂ ਇਸ ਵਾਰ ਗਿਆਰਾਂ ਹਜ਼ਾਰ, ਅਗਲੇ ਵਾਰ ਇੱਕੀ ਹਜ਼ਾਰ ਰੁਪਏ ਹਰਭਜਨ ਵੱਲੋਂ ਹੋਵੇਗਾ। ਔਰ ਸੁਖਵਿੰਦਰ ਸਿੰਘ ਜੀ ਸੁੱਖਾ ਬਾਈ, ਜਿਸ ਭਰਾ ਵੱਲੋਂ ਇਸ ਵਾਰ ਗਿਆਰਾਂ ਹਜ਼ਾਰ, ਇੱਕੀ ਹਜ਼ਾਰ ਤੇ ਅਗਲੇ ਵਾਰ ਵੀ ਇੱਕੀ ਹਜ਼ਾਰ ਹੋਵੇਗਾ। ਔਰ ਸੁਰਮੁਖ ਸਿੰਘ ਜੀ ਸਾਡੇ ਉਹਨਾਂ ਦੇ ਵੱਲੋਂ ਇੱਕੀ ਹਜ਼ਾਰ ਰੁਪਏ ਅਗਲੇ ਸਾਲ ਲਈ ਐਲਾਨ ਹੋ ਗਿਆ। ਰਜਿੰਦਰ ਸਿੰਘ ਜੀ ਰਾਜੂ ਉਹਨਾਂ ਵੱਲੋਂ ਵੀ ਇੱਕੀ ਹਜ਼ਾਰ ਰੁਪਏ ਅਗਲੇ ਸਾਲ ਲਈ। ਔਰ ਮੋਹਨ ਸਿੰਘ ਜੀ ਉਹਨਾਂ ਵੱਲੋਂ ਇਕਵੰਜਾ ਹਜ਼ਾਰ ਰੁਪਇਆ ਅਗਲੇ ਸਾਲ ਲਈ ਹੋਵੇਗਾ। ਔਰ ਨਾਲ ਅਵਤਾਰ ਸਿੰਘ ਜੀ ਇਕੱਤੀ ਹਜ਼ਾਰ ਤੇ ਨਾਲ ਸਾਡਾ ਵੀਰ ਰਾਜਪਾਲ ਰਾਜਾ ਜੀ ਵਿਸ਼ੇਸ਼ ਤੌਰ ਤੇ ਲੰਬੜਦਾਰ ਸਾਹਿਬ ਉਹਨਾਂ ਵੱਲੋਂ ਵੀ ਇੱਕੀ ਹਜ਼ਾਰ ਰੁਪਇਆ ਹੋਵੇਗਾ। ਔਰ ਰੁਪਿੰਦਰ ਸਿੰਘ ਜੀ ਰਾਣਾ ਉਹਨਾਂ ਵੱਲੋਂ ਵੀ ਇੱਕੀ ਹਜ਼ਾਰ ਲੈਣਾ। ਰਾਣਾ ਜੀ ਗਿਆਰਾਂ ਨਾਲ ਨਹੀਂ ਗੱਲ ਬਣਨੀ। ਰਵਿੰਦਰ ਰਾਣਾ ਜੀ ਨੋਟ ਕਰੋ, ਇੱਕੀ ਹਜ਼ਾਰ ਹੀ ਲੈਣਾ ਆਪਾਂ ਨੇ। ਔਰ ਰਣਦੀਪ ਸਿੰਘ ਜੀ ਰਾਣਾ ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਏ ਅਗਲੇ ਸਾਲ ਲਈ ਹੋਵੇਗਾ। ਬਲਵੀਰ ਸਿੰਘ ਜੀ ਬੀਰਾ ਸਾਡੇ ਵੀਰ ਜੇਈ ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਏ ਹੋਵੇਗਾ। ਔਰ ਅਮਨਦੀਪ ਸਿੰਘ ਜੀ ਸੈਣੀ ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਏ। ਔਰ ਰਮਨ ਕੈਨੇਡਾ ਤੋਂ ਹੈ ਸਾਡਾ ਵੀਰ, ਉਹ ਭਰਾ ਵੱਲੋਂ ਇੱਕੀ ਹਜ਼ਾਰ ਰੁਪਏ ਅਗਲੇ ਸਾਲ। ਔਰ ਨਾਲ ਮਾਮਚੰਦ ਰਾਣਾ ਜੀ ਉਹਨਾਂ ਵੱਲੋਂ ਵੀ ਗਿਆਰਾਂ ਹਜ਼ਾਰ ਲਿਖਿਆ, ਪਰ ਰਿੰਕੂ ਇੱਕੀ ਹਜ਼ਾਰ ਲਵਾਂਗੇ ਆਪਾਂ। ਵੱਡੇ ਮਾਣ ਇਹ ਅਗਲੇ ਸਾਲ ਹੀ ਭਰਾਵਾਂ ਵੱਲੋਂ। ਹੁਣ ਮੈਂ ਮਾਈਕ ਰਿੰਕੂ ਵੀਰ ਨੂੰ ਦੇਣਾ ਚਾਹੁੰਦਾ ਵੀ ਸਾਡੀ ਸੰਗਤ ਦਾ, ਪਹਿਲਵਾਨਾਂ ਦਾ, ਦਾਨੀ ਵੀਰਾਂ ਦਾ ਧੰਨਵਾਦ ਕਰੀਏ ਆਪਾਂ।
ਮੇਰੀ ਕਮੇਟੀ ਪਾ ਯਾਰ, ਮੈਂ ਕਰ ਦੇਣਾ ਯਾਰ, ਮੈਂ ਜੋ ਉਹਨੇ ਕਹਿ ਦਿਆ ਮੈਂ ਉਸ ਤੋਂ ਬਾਅਦ।
ਸਿਮਰਨਜੀਤ ਸਿੰਘ ਸਨ of Harbhajan Singh ਉਹਨਾਂ ਨੇ ਇੱਕੀ ਹਜ਼ਾਰ ਰੁਪਇਆ ਅਗਲੇ ਸਾਲ ਹੀ ਐਲਾਨ ਕਰ ਦਿੱਤਾ। ਉਧਰ ਜਿੱਥੇ Tejveer Singh Raghu Saini son of Avtar Singh Manga, ਇਹਨਾਂ ਵੱਲੋਂ ਇੱਕ ਲੱਖ ਗਿਆਰਾਂ ਹਜ਼ਾਰ ਜਿੱਥੇ ਅਵਤਾਰ ਬਾਈ ਵੱਲੋਂ ਹੈ, ਤੇ ਆਹ ਦੋਨੇ ਭਤੀਜਿਆਂ ਵੱਲੋਂ ਇੱਕੀ ਇੱਕੀ ਹਜ਼ਾਰ। ਉਹ ਗੱਲਾਂ ਟਿਕਾਣੇ ਲੱਗਣੀਆਂ ਨੇ ਮੰਗਿਆ, ਅਗਲੇ ਸਾਲ ਗੱਲਾਂ ਟਿਕਾਣੇ ਲੱਗਣਗੀਆਂ।
ਜਸਵਿੰਦਰ ਸਿੰਘ ਲਾਈਵ ਚੱਲ ਰਿਹਾ, ਉਹਦੀ ਕਰਦੇ ਇੱਕ ਵਾਰ। ਜਸਵਿੰਦਰ ਸਿੰਘ ਲਾਈਵ।
ਜਸਵਿੰਦਰ ਸਿੰਘ ਸਾਡਾ ਵੀਰ ਸੈਣੀ ਸਾਹਿਬ YouTube ਤੇ ਲਾਈਵ ਜਿਹੜਾ ਅੱਜ ਦਾ ਖੇਡ ਮੇਲਾ ਕਰ ਰਹੇ ਆ ਜਸਵਿੰਦਰ ਸੈਣੀ। ਲੈ ਵੀ ਤਾਲਬ ਵਿੱਚ ਲਿਆ ਭਲਵਾਨ ਨੂੰ, ਬਾਹਰ ਨਹੀਂ ਕੁਸ਼ਤੀ ਮਿਲਣੀ, ਤਾਲਬ ਵਿੱਚ ਲਿਆ ਮੇਰਾ ਵੀਰ ਕੁਸ਼ਤੀ ਨੂੰ।
ਇੱਕ ਮਿੰਟ ਯਾਰ, ਪਿੰਡ ਵਾਲੇ ਬੋਲ। ਹੈਲੋ, ਮੈਂ ਆਪਣੇ ਪਿੰਡ ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ, ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਕਿ ਜਿਹੜੇ ਹਰ ਸਾਲ ਸਾਨੂੰ ਬਹੁਤ ਵੱਡਾ ਸਹਿਯੋਗ ਦਿੰਦੇ ਸਹਿਯੋਗ ਦਿੰਦੇ ਆ। ਜਦ ਅਸੀਂ ਕਲੈਕਸ਼ਨ ਕਰਨ ਜਾਂਦੇ ਆ ਪਿੰਡ ਦੇ ਵਿੱਚ, ਸਾਨੂੰ ਕੋਈ ਚਾਹ, ਕੋਈ ਪਾਣੀ, ਕੋਈ ਠੰਡਾ, ਮੈਂ ਕਹਿੰਦਾ ਵੀ ਜਿਹੜਾ ਘੰਟੇ ਦਾ ਕੰਮ ਹੈ ਸਾਡਾ ਦੋ ਘੰਟੇ ਦਾ ਹੋ ਜਾਂਦਾ। ਸੋ ਮੈਂ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਸਹਿਯੋਗੀ ਸੱਜਣ ਹੈ, ਸੈਣੀ ਟੈਂਟ ਹਾਊਸ ਵਾਲੇ, ਉਸ ਤੋਂ ਬਾਅਦ ਸੈਣੀ ਡੀਜੇ ਵਾਲੇ, ਤੇ ਸਾਡੇ ਜਿਹੜੇ ਆਟਾ ਚੱਕੀ ਵਾਲੇ ਜੱਗ ਜੱਗਾ ਸਿੰਘ ਜੀ, ਉਹਨਾਂ ਦਾ ਬੇਟਾ ਲੰਗਰ ਦੇ ਵਿੱਚ, ਤੇ ਸਾਡੇ ਜਿਹੜੇ ਵੀਰ ਹੈਗੇ ਪਵਿੱਤਰ ਸਿੰਘ, ਰਣਜੀਤ ਸਿੰਘ ਰਣੀਆਂ ਲੰਗਰ ਦੀ ਸੇਵਾ ਕਰਦੇ ਆ, ਤੇ ਅਮਰਜੀਤ ਚਾਚਾ, ਅਵਤਾਰ ਸਿੰਘ ਜੀ ਦਾਰਾ, ਤੇ ਸਾਡੇ ਜੋਰਾ ਸਿੰਘ ਜੀ, ਹੋਰ ਸਾਡੇ ਸਾਰੇ ਜਿਹੜੇ ਲੰਗਰ ਦੀ ਸੇਵਾ ਕਰਦੇ ਆ, ਇਹਨਾਂ ਦਾ ਵੀ ਬਹੁਤ ਧੰਨਵਾਦ। ਸਾਨੂੰ ਪਿੰਡ ਵਾਲਿਆਂ ਨੂੰ ਇਹੀ ਪਿੰਡ ਵਾਲਿਆਂ ਤੋਂ ਇਹੀ ਉਮੀਦ ਹੈ, ਜੇ ਇੱਦਾਂ ਸਾਨੂੰ ਸਹਿਯੋਗ ਮਿਲਦਾ ਰਿਹਾ, ਇੱਦਾਂ ਹੀ ਵਧੀਆ ਦੰਗਲ ਕਰਵਾਉਂਦੇ ਰਹਾਂਗੇ, ਤੇ ਤੇ ਇਸ ਤੋਂ ਇੱਕ ਮਿੰਟ ਜੀ, ਸਾਡੀ ਜਿਹੜੀ ਕੈਸ਼ ਕਮੇਟੀ ਹੈ ਸਾਡੀ ਸਟੇਜ ਤੇ ਬੈਠੀ ਹੈ, ਜਿਹੜੇ ਕੈਸ਼ ਦਾ ਸਾਰਾ ਸੰਭਾਲ ਰਹੇ ਸਾਡੇ ਹਰਬੰਸ ਵੀਰ ਜੀ, ਜਿਹੜੇ ਕਿ ਸੁਪਰਡੈਂਟ ਰਿਟਾਇਰ ਹੋਏ ਹੈ ਆਪਣਾ ਪੰਜਾਬ ਲੇਬਰ ਡਿਪਾਰਟਮੈਂਟ ਤੋਂ, ਮੋਹਨ ਸਿੰਘ ਜੀ, ਨਾਲ ਪਰਮਜੀਤ ਸਿੰਘ ਜੀ ਬੈਠੇ ਹੈ, ਸਰੂਪਾ ਵੀਰ ਜੀ ਬੈਠੇ ਹੈ, ਕਾਕਾ ਸਿੰਘ ਜੀ ਧੀਮਾਨ ਬੈਠੇ ਹੈ, ਬਲਵੀਰ ਸਿੰਘ ਜੀ।
ਐਦਾਂ ਹੀ ਵਧੀਆ ਵੱਡਾ ਦੰਗਲ ਜਿਹੜਾ ਹੁੰਦਾ ਰਹੇਗਾ।
ਇਹ ਸਾਡਾ ਸਾਰਾ ਆਡਿਟ ਕੈਸ਼ ਦਾ ਜਿਹੜਾ ਮੇਨ ਕੰਮ ਹੈ ਇਹ ਕਰਦੇ ਹੈ। ਤੇ ਸਾਡੇ ਵੀਰ ਜੇਸਾ ਟੈਂਟ ਜੀ ਵਾਲੇ ਬੈਠੇ ਹੈ, ਰਵੀ ਟੈਂਟ ਹਾਊਸ ਵਾਲੇ, ਸੌਰੀ ਮੈਂ ਨਾਂ ਭੁੱਲ ਗਿਆ ਸੀ, ਰਵੀ ਟੈਂਟ ਹਾਊਸ ਵਾਲੇ, ਇਹਨਾਂ ਦੇ ਵੀ ਬਹੁਤ ਵੱਡਾ ਸਹਿਯੋਗ ਹੈ, ਪੈਸੇ ਵੱਲੋਂ ਵੀ, ਮਾਇਆ ਵੱਲੋਂ ਵੀ, ਤੇ ਇੱਥੇ ਗਰਾਊਂਡ ਦੇ ਵਿੱਚ ਵੀ। ਰਵੀ ਟੈਂਟ ਵਾਲੇ ਸਾਡੇ ਵੀਰ ਰਜੇਸ਼ ਕੁਮਾਰ ਜੀ, ਸਾਹਿਬ ਸਿੰਘ ਜੀ, ਕੇਬਲ ਟੀਵੀ ਵਾਲੇ ਪ੍ਰਦੀਪ ਸਿੰਘ ਤੇ ਜਰਨੈਲ ਸਿੰਘ ਜੀ, ਤੇ ਨਾਲ ਰਜੇਸ਼ ਤੇ ਸਾਡੇ ਵੀਰ ਬੈਠੇ ਕਹਿਣ ਵਾਲੇ, ਮੈਂ ਨਾਂ ਭੁੱਲ ਗਿਆ, ਉਹਨਾਂ ਦਾ ਵੀ ਬਹੁਤ ਧੰਨਵਾਦ। ਸੈਂਟੀ ਵੀਰ ਜੀ ਕਿਆ ਨਾਮ ਉਹਨਾਂ ਦਾ, ਬਹੁਤ ਧੰਨਵਾਦ ਇਹਨਾਂ ਦਾ ਵੀ।
ਆ ਕੌਣ ਹੈ ਦਰਸ਼ਕ ਵੀਰਿਓ? ਆ ਤਾਲਬ ਹੈ ਬਾਬਾ ਫਲਾਈ ਦੀ ਧਰਤੀ। ਆਹ ਵੇਖੋ ਬੱਲੇ ਬੱਲੇ ਕਰਵਾ ਗਿਆ ਆ ਮਲੋਏ ਦੇ ਵਿੱਚ। ਆਹ ਕੁਸ਼ਤੀ ਜਿੱਤ ਗਿਆ ਤਾਲਬ ਬਾਬਾ ਫਲਾਈ ਖਾੜਾ। ਆਓ ਦੀਪਾ ਬਾਬਾ ਜੀ ਨੂੰ ਵੱਡੀ ਮੁਬਾਰਕਾਂ ਨੇ। ਬਾਈ ਜੀ ਆਓ, ਸਿਕੰਦਰ ਸ਼ੇਖ ਮਹਾਰਾਸ਼ਟਰ ਮੁੱਲਾਪੁਰ ਗਰੀਬਦਾਸ ਖਾੜਾ ਤੇ ਨਾਲ ਆਓ ਮੇਰੀ ਬੇਨਤੀ ਹੈ ਨਿਸ਼ਾਂਤ ਦਿੱਲੀ ਪਹਿਲਵਾਨ ਆ। ਨਿਸ਼ਾਂਤ।
ਹਾਂਜੀ, ਤੇ ਇੱਧਰ ਪੈਸਿਆਂ ਦਾ ਮੀਂਹ ਵਰਦਿਆ ਹੋਇਆ ਜਸਵੀਰ ਸੈਣੀ ਜੀ ਇਟਲੀ ਵਾਲੇ ਇੱਕੀ ਹਜ਼ਾਰ ਰੁਪਇਆ ਤੇ ਮਨਦੀਪ ਸਿੰਘ ਇਟਲੀ ਵਾਲੇ ਇੱਕੀ ਹਜ਼ਾਰ ਰੁਪਇਆ ਛਿੰਝ ਕਮੇਟੀ ਵਾਸਤੇ ਦੇ ਰਹੇ ਹਨ। ਤੇ
ਲੈ ਵੀ ਆ ਫਿਰ ਸਿਕੰਦਰ ਸ਼ੇਖ ਮਹਾਰਾਸ਼ਟਰ। ਪਰ ਉਸ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਵੀ ਕੁਨਾਲ ਪਹਿਲਵਾਨ ਨਰੇਸ਼ ਦਾ ਬੇਟਾ ਜਿੱਥੇ ਵਾਸ ਸੁਣਨਾ ਉਹ ਆਵੇ ਵਿੱਚ। ਕੁਨਾਲ ਕਿੱਥੇ?
ਹਾਂਜੀ,
ਕੁਨਾਲ ਆ ਮਾੜਾ ਦਾ ਸਨਮਾਨ ਕਰਵਾਉਣਾ ਆਪਾਂ ਨੇ।
ਧੀਮਾਨ ਜੀ, ਇੱਕ ਮਿੰਟ ਧੀਮਾਨ ਜੀ।
ਹਾਂਜੀ ਕੈਰੀ ਔਨ।
ਤੇ ਕਰਮਵੀਰ ਸੈਣੀ ਕੌਮੀ ਜੀ, ਸਾਨੋ ਭਜਨ ਸਿੰਘ ਜੀ, ਉਹਨਾਂ ਵੱਲੋਂ ਵੀ ਇੱਕੀ ਹਜ਼ਾਰ ਰੁਪਇਆ। ਸੋ ਅੱਗੇ ਵਾਸਤੇ ਵੀ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਵੱਧ ਚੜ ਕੇ, ਕਿਉਂਕਿ ਇਸ ਨਾਲ ਪੂਰੇ ਪਿੰਡ ਦਾ ਨਾਮ ਰੋਸ਼ਨ ਹੋ ਰਿਹਾ ਹੈ। ਹਾਂਜੀ।
ਜਿੰਮੀ ਜਿੰਮੀ ਆ ਭੱਜ ਕੇ ਇੱਧਰ।
ਬਾਈ ਸਾਡੇ ਵੱਡੇ ਵੀਰ ਜੀ ਰੁਪਿੰਦਰ।
ਮੈਂ ਰਿਕੁਐਸਟ ਕਰਦਾ।